Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਰੈਸਪੀ ਪਕੌੜਿਆਂ ਦੀ। ਪਕੌੜੇ ਬਣਾਵਾਂਗੇ ਅਸੀਂ ਪਾਲਕ, ਆਲੂ ਤੇ ਪਿਆਜ਼ ਤੇ ਥੋੜੀ ਜਿਹੀ ਸਪਾਈਸੀ ਪਾਵਾਂਗੇ ਆਪਾਂ ਹਰੀ ਮਿਰਚ। ਤਿੱਖੇ ਜਿਹੇ ਪਕੌੜੇ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਇਹਨਾਂ ਸਾਰੇ ਤਿੰਨਾਂ ਚਾਰਾਂ ਚੀਜ਼ਾਂ ਨੂੰ ਆਪਾਂ ਚੰਗੀ ਤਰੀਕੇ ਨਾਲ ਛਿੱਲ ਕੇ ਸਾਫ਼ ਪਾਣੀ ਨਾਲ ਧੋ ਲਿਆ। ਤੇ ਹੁਣ ਆਪਾਂ ਇਹਨਾਂ ਦੀ ਬਰੀਕ ਬਰੀਕ ਕਟਿੰਗ ਕਰਾਂਗੇ ਜੀ। ਬਿਲਕੁਲ ਬਰੀਕ ਬਰੀਕ ਕਟਿੰਗ ਕਰਕੇ ਅੱਜ ਦੇ ਜਿਹੜੇ ਪਕੌੜੇ ਆਪਾਂ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਪਕੌੜੇ ਜਿਹੜੇ ਟੇਸਟੀ ਤੇ ਕਰਾਰੇ ਬਣ ਕੇ ਤਿਆਰ ਹੁੰਦੇ ਨੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਜੀ ਵੀਡੀਓ ਨੂੰ ਬਣਾਉਣਾ। ਤੇ ਸਭ ਤੋਂ ਪਹਿਲਾਂ ਆਪਾਂ ਪਿਆਜ਼ਾਂ ਦੀ ਕਰ ਲੈਂਦੇ ਹਾਂ ਜੀ ਕਟਿੰਗ। ਬਿਲਕੁਲ ਬਰੀਕ ਬਰੀਕ ਆਪਾਂ ਜਿਹੜੇ ਪਿਆਜ਼ ਕੱਟਾਂਗੇ। ਤੁਸੀਂ ਚਾਹੋ ਤੇ ਲੰਬੇ ਪੀਸਾਂ ਵਿੱਚ ਵੀ ਇਹਨਾਂ ਨੂੰ ਪਿਆਜ਼ਾਂ ਨੂੰ ਕੱਟ ਕੇ ਪਾ ਸਕਦੇ ਹੋ, ਪਰ ਅੱਜ ਦੇ ਆਪਾਂ ਨਵੇਂ ਤਰੀਕੇ ਨਾਲ ਥੋੜ੍ਹੇ ਜਿਹੇ ਪਕੌੜੇ ਬਣਾਵਾਂਗੇ ਤੇ ਇਸ ਕਰਕੇ ਆਪਾਂ ਬਰੀਕ ਬਰੀਕ ਕੱਟਾਂਗੇ। ਤੇ ਪਾਲਕ ਨੂੰ ਵੀ ਕੱਟ ਲਾਂਗੇ, ਜਿਹੜੀਆਂ ਡੰਡੀਆਂ ਹੋਣਗੀਆਂ ਪਾਲਕ ਦੀਆਂ ਆਪਾਂ ਇਹਨਾਂ ਨੂੰ ਵੀ ਵਿੱਚੇ ਪਾਵਾਂਗੇ ਜੀ ਬਰੀਕ ਬਰੀਕ ਕੱਟ ਕੇ। ਇੱਕ ਵਾਰੀ ਜ਼ਰੂਰ ਤੁਸੀਂ ਮੇਰੇ ਤਰੀਕੇ ਨਾਲ ਪਾਲਕ, ਪਿਆਜ਼ ਤੇ ਆਲੂ ਦੇ ਕ੍ਰਿਸਪੀ ਜਿਹੇ ਕਰਾਰੇ ਜਿਹੇ ਪਕੌੜੇ ਬਣਾ ਕੇ ਦੇਖਿਓ, ਬਹੁਤ ਸਵਾਦ ਲੱਗਦੇ ਨੇ ਖਾਣ ਵਿੱਚ। ਇਸ ਤਰ੍ਹਾਂ ਆਪਾਂ ਲੰਬੇ ਪੀਸਾਂ ਵਿੱਚ ਬਿਲਕੁਲ ਪਤਲੇ ਪਤਲੇ ਆਲੂ ਵੀ ਕੱਟ ਲਾਂਗੇ। ਮਿਰਚਾਂ ਵੀ ਕੱਟ ਲਾਂਗੇ। ਸਾਰੀਆਂ ਸਬਜ਼ੀਆਂ ਆਪਾਂ ਕੱਟ ਲਈਆਂ ਨੇ ਤੇ ਸਭ ਤੋਂ ਪਹਿਲਾਂ ਆਪਾਂ ਪਾ ਦਾਂਗੇ ਜੀ ਆਲੂ, ਪਾਲਕ ਤੇ ਨਾਲ ਹੀ ਪਾ ਦਾਂਗੇ ਪਿਆਜ਼ ਤੇ ਹਰੀਆਂ ਮਿਰਚਾਂ। ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਵੇਸਣ, ਛਾਣ ਕੇ ਚੰਗੀ ਤਰ੍ਹਾਂ ਡੱਬੇ ਵਿੱਚ ਪਾਇਆ ਹੋਇਆ ਸੀ। ਤੇ ਥੋੜਾ ਪਾਵਾਂਗੇ ਆਪਾਂ ਪਹਿਲਾਂ ਵੇਸਣ, ਜ਼ਿਆਦਾ ਨਹੀਂ ਪਾਉਣਾ। ਥੋੜੇ ਜਿਹੇ ਵੇਸਣ ਵਿੱਚ ਅੱਜ ਦੇ ਆਪਾਂ ਪਕੌੜੇ ਬਣਾ ਕੇ ਤਿਆਰ ਕਰਾਂਗੇ। ਤੇ ਨਾਲ ਹੀ ਪਾ ਦਾਂਗੇ ਜੀ ਇੱਥੇ ਥੋੜਾ ਜਿਹਾ ਪੀਸਿਆ ਹੋਇਆ ਧਨੀਆ ਤੇ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਜੀ ਅੱਧਾ ਚਮਚ ਨਮਕ ਦਾ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਪੀਸੀ ਹੋਈ ਲਾਲ ਮਿਰਚ ਤੇ ਅੱਧਾ ਚਮਚ ਪਾ ਦਾਂਗੇ ਜੀ ਆਪਾਂ ਅਜਵਾਇਣ ਦਾ, ਹੱਥ ਨਾਲ ਚੰਗੀ ਤਰ੍ਹਾਂ ਕ੍ਰਸ਼ ਕਰਕੇ। ਇਹਦੇ ਨਾਲ ਜਿਹੜਾ ਟੇਸਟ ਆ ਬਹੁਤ ਵਧੀਆ ਆਉਂਦਾ। ਤੇ ਇਹਨਾਂ ਸਾਰਿਆਂ ਨੂੰ ਆਪਾਂ ਹੁਣ ਬੇਸਣ ਨੂੰ ਸਬਜ਼ੀਆਂ ਦੇ ਵਿੱਚ ਮਿਕਸ ਕਰ ਦਾਂਗੇ, ਪਰ ਹਜੇ ਆਪਾਂ ਪਾਣੀ ਨਹੀਂ ਪਾਉਣਾ ਕਿਉਂਕਿ ਪਾਲਕ ਤੇ ਆਲੂਆਂ ਨੇ ਹਜੇ ਆਪਣਾ ਪਾਣੀ ਛੱਡਣਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਆਪਾਂ ਵੇਸਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਬਿਲਕੁਲ ਹਜੇ ਇਹਦੇ ਵਿੱਚ ਪਾਣੀ ਨਹੀਂ ਪਾਇਆ ਤੇ ਥੋੜਾ ਜਿਹਾ ਵੇਸਣ ਆਪਾਂ ਹੋਰ ਪਾਵਾਂਗੇ।
ਤੇ ਵੇਸਣ ਵੀ ਇਸੇ ਤਰ੍ਹਾਂ ਮਿਕਸ ਕਰ ਦਾਂਗੇ ਜਿਹੜਾ ਹੋਰ ਪਾਇਆ ਆਪਾਂ। ਤੇ ਪਾਣੀ ਆਪਾਂ ਉਦੋਂ ਪਾਵਾਂਗੇ ਤੇਲ ਗਰਮ ਕਰਨ ਤੋਂ ਬਾਅਦ, ਜਦੋਂ ਆਪਾਂ ਪਕੌੜੇ ਕੱਢਣੇ ਆ। ਥੋੜਾ ਜਿਹਾ ਪਾਣੀ ਪਾ ਕੇ ਮਿਕਸ ਕਰਕੇ ਚੰਗੀ ਤਰ੍ਹਾਂ ਫਿਰ ਆਪਾਂ ਉਸ ਤੋਂ ਬਾਅਦ ਪਕੌੜੇ ਕੱਢਾਂਗੇ। ਤੇ ਹੁਣ ਆਪਾਂ ਤੇਲ ਨੂੰ ਕਰ ਲੈਂਦੇ ਹਾਂ ਜੀ ਗਰਮ, ਤੇ ਬੈਟਰ ਆ ਜਿਹੜਾ ਆਪਾਂ ਇਸੇ ਤਰ੍ਹਾਂ ਛੱਡ ਦਿੰਨੇ ਆ। ਤੇ ਲਓ ਜੀ, ਤੇਲ ਵੀ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਥੋੜਾ ਜਿਹਾ ਪਾਣੀ ਲੈ ਕੇ ਤੇ ਬੈਟਰ ਦੇ ਵਿੱਚ ਪਾ ਕੇ ਇਹਨੂੰ ਕਰ ਲੈਂਦੇ ਹਾਂ ਜੀ ਚੰਗੀ ਤਰ੍ਹਾਂ ਮਿਕਸ। ਤੁਸੀਂ ਦੇਖ ਸਕਦੇ ਹੋ ਆਪਾਂ ਹੱਥ ਨਾਲ ਸਿਰਫ ਇੱਕ ਚੂਲੀ ਪਾਣੀ ਦੀ ਲਈ ਆ, ਬਿਲਕੁਲ ਘੱਟ ਪਾਣੀ ਦੇ ਵਿੱਚ, ਨਾ ਮਾਤਰ ਪਾਣੀ ਲੱਗਾ। ਤੇ ਹੁਣ ਇਹਨੂੰ ਕਰ ਲੈਂਦੇ ਹਾਂ ਜੀ ਮਿਕਸ। ਤੇ ਪਾਣੀ ਆਪਣਾ ਮਿਕਸ ਹੋ ਗਿਆ, ਚੰਗੀ ਤਰ੍ਹਾਂ ਕਰ ਲੈਨੇ ਆਲੂ, ਪਿਆਜ਼ ਤੇ ਪਾਲਕ ਨੂੰ। ਤੇ ਹੁਣ ਆਪਾਂ ਛੋਟੇ ਛੋਟੇ ਪਕੌੜੇ ਛੱਡ ਦਿੰਨੇ ਆ ਤੇਲ ਦੇ ਵਿੱਚ। ਜਿਸ ਤਰ੍ਹਾਂ ਦੇ ਮਰਜ਼ੀ ਤੁਸੀਂ ਸ਼ੇਪ ਬਣਾ ਸਕਦੇ ਹੋ, ਜਿਸ ਗੋਲ ਕੱਢ ਸਕਦੇ ਹੋ ਤੇ ਜਾਂ ਇਸ ਤਰ੍ਹਾਂ ਚੂਰ ਚੂਰ ਪਕੌੜੇ ਕੱਢ ਬਣਾ ਸਕਦੇ ਹੋ। ਤੇ ਹੁਣ ਪਕੌੜਿਆਂ ਦੀ ਸਾਈਡ ਨੂੰ ਕਰ ਦਿੰਦੇ ਆ ਜੀ ਚੇਂਜ। ਸਾਰੇ ਪਕੌੜਿਆਂ ਨੂੰ ਉਲਟ ਪਲਟ ਕਰ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਪਣਾ ਕਲਰ ਆਇਆ ਪਕੌੜਿਆਂ ਦਾ। ਪਕੌੜੇ ਆਪਣੇ ਸਿੱਕ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਬਿਲਕੁਲ ਕਰਾਰੇ ਹੋ ਗਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਜੀ ਪਲੇਟ 'ਚ। ਤੇ ਸਾਰੇ ਪਕੌੜੇ ਆਪਾਂ ਇਸੇ ਤਰ੍ਹਾਂ ਕੱਢ ਕੇ ਤਿਆਰ ਕਰ ਲੈਂਦੇ ਆ। ਪਕੌੜੇ ਆਪਾਂ ਸਾਰੇ ਕੱਢ ਲਏ ਨੇ ਤੇ ਬਾਕੀ ਦੇ ਜਿਹੜੇ ਰਹਿ ਗਏ ਫਰਾਈ ਪੈਨ ਦੇ ਵਿੱਚ, ਇਹਨਾਂ ਨੂੰ ਆਪਾਂ ਆਪਣਾ ਪਲੇਟ ਵਿੱਚ ਕੱਢ ਲੈਂਦੇ ਆ।
ਤੇ ਲਓ ਜੀ, ਆਪਾਂ ਪਕੌੜੇ ਆਲੂ ਪਾਲਕ ਤੇ ਪਿਆਜ਼ ਦੇ ਕ੍ਰਿਸਪੀ ਪਕੌੜੇ ਬਣਾ ਕੇ ਤਿਆਰ ਕਰ ਲਏ ਨੇ ਤੇ ਅੱਜ ਦੇ ਇਹਨਾਂ ਪਕੌੜਿਆਂ ਨੂੰ ਆਪਾਂ ਕਰਾਂਗੇ ਜੀ ਚਿੱਲੀ ਸੌਸ ਦੇ ਨਾਲ ਤੇ ਟਮਾਟੋ ਕੈਚਅਪ ਦੇ ਨਾਲ। ਤੁਸੀਂ ਕੋਈ ਵੀ ਚਟਨੀ ਨਾਲ ਪਕੌੜਿਆਂ ਨੂੰ ਖਾ ਸਕਦੇ ਹੋ। ਪਕੌੜੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਤੁਹਾਨੂੰ ਅੱਜ ਦੇ ਪਕੌੜਿਆਂ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।